ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Welcome back to my YouTube channel. I hope ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਦਾ ਵਲੋਗ ਇਹ ਆ ਵੀ ਅੱਜ ਹੈਗਾ 9ਵੀ 10ਵੀ ਦਾ ਮੇਲਾ ਸੀ ਗੁਰਦੁਆਰਾ ਸ੍ਰੀ ਅਚਲ ਸਾਹਿਬ, ਉੱਥੇ ਅੱਜ ਮਹੱਲਾ ਨਿਕਲਣਾ ਵਾ। ਤੇ ਤੁਹਾਨੂੰ ਵਲੋਗ ਨਾਲ ਐਂਡ ਤੱਕ ਜੁੜੇ ਰਹੋ, ਤੁਹਾਨੂੰ ਦਰਸ਼ਨ ਕਰਾਵਾਂਗੇ ਮੁਹੱਲੇ ਦੇ। ਤੇ ਹੁਣ ਤੁਹਾਨੂੰ ਮਿਲਦੇ ਆ ਆਪਾਂ ਪੜਾਅ ਤੇ ਜਾ ਕੇ। ਤੇ ਹੁਣ ਆਪਾਂ ਇੱਥੋਂ ਪਾਉਣ ਲੱਗੇ ਆ ਚਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀ ਮਿੱਤਰੋ, ਆਪਾਂ ਪਾਉਣ ਲੱਗੇ ਆ ਚਾਲਾ। ਚਲੋ ਵੀ ਮੋਟਰਸਾਈਕਲ ਨਿਕਲ ਗਿਆ ਵਾ। ਹੁਣ ਤੁਹਾਨੂੰ ਮਿਲਦੇ ਆ ਪੜਾਅ ਤੇ ਜਾ ਕੇ। ਤੇ ਵਲੋਗ ਨਾਲ ਐਂਡ ਤੱਕ ਜੁੜੇ ਰਹੋ। ਮਿੱਤਰੋ, ਪਹੁੰਚ ਗਏ ਬਾਬਾ ਜੀ ਦੇ ਪੜਾਅ ਤੇ। ਹੁਣ ਵੇਖਦੇ ਆ ਬਾਬਾ ਜੀ ਕਿੱਥੇ ਆ, ਸ਼ਾਇਦ ਅੰਦਰ ਹੋਣ। ਹੁਣ ਆਪਾਂ ਜਾਂਦੇ ਆ ਅੰਦਰ। ਇਹ ਵੇਖ ਕੇ ਆ ਅੰਦਰ ਵਾ। ਮਿੱਤਰੋ, ਬਾਬਾ ਜੀ ਅੰਦਰ ਹੀ ਆ, ਦਰਸ਼ਨ ਕਰ ਲਓ ਬਾਬਾ ਜੀ ਦੇ। ਮਿੱਤਰੋ, ਬਾਬਾ ਜੀ ਅੰਦਰ ਹੀ ਆ। ਹੁਣ ਆਪਾਂ ਜੀ ਥੋੜਾ ਚਿਰ ਫੋਨ ਚਾਰਜ ਲਾਵਾਂਗੇ ਤੇ ਫਿਰ ਤੁਹਾਨੂੰ ਮਿਲਦੇ ਰਹੇ ਚਾਲਾ ਪਾਉਣਾ। ਬਾਕੀ ਤੁਸੀਂ ਦਰਸ਼ਨ ਕਰ ਹੀ ਲਏ ਬਾਬਾ ਜੀ ਦੇ, ਬਾਕੀ ਤੁਹਾਨੂੰ ਮਹੱਲੇ ਦੇ ਹੋਰ ਵੀ ਕਿਤੇ ਜਾਣਾ ਸਭ ਕੁਝ ਵਲੋਗ ਚ ਪਾਵਾਂਗੇ। ਮਿੱਤਰੋ, ਇੱਧਰ ਬਾਬਾ ਜੀ ਦਮਾਲਿਆਂ ਦੇ ਆ ਜੋੜਨ ਤੇ ਸਿੰਘ ਪੂਰੇ ਆ ਗਏ ਆ। ਤੇ ਹੁਣ ਤੁਹਾਨੂੰ ਮਿਲਦੇ ਆ ਜਦੋਂ ਚਾਲਾ ਪਾਉਣਾ, ਵਲੋਗ ਨਾਲ ਐਂਡ ਤੱਕ ਜੁੜੇ ਰਹੋ। ਮਤਲਬ ਸਮੁੰਦਰ ਛਕਣ ਦੇ ਸਾਰੇ ਸਿੰਘ ਬਾਬਾ ਜੀ ਦੇ ਤਿਆਰ ਬਰ ਤਿਆਰ ਤਿਆਰੀ ਕਰਨ। ਇੱਧਰ ਮਹੱਲੇ ਦੀ ਤਿਆਰੀ ਹੋਣ ਦੀ ਹੈ ਤੇ ਹੁਣ ਤੁਹਾਨੂੰ ਮਿਲਦੇ ਆ, ਪਹਿਲਾਂ ਜਾਣਾ ਕਿਤੇ ਹੋਰ ਪੜਾਅ ਤੇ, ਫਿਰ ਮਿਲਦੇ ਆ ਸਮੁੰਦਰ ਛਕ ਕੇ ਜੀ। ਮਿੱਤਰੋ, ਹੁਣ ਆਪਾਂ ਜਾਣਾ ਵਾ ਕਿ ਆਨੰਦ ਕਾਰਜ ਤੇ ਕਿਸੇ ਦੇ ਘਰ ਮਹੂਰਤ ਆ, ਘਰ ਉੱਥੇ ਜਾਣਾ, ਫਿਰ ਤੁਹਾਨੂੰ ਫਿਰ ਜਾਣਾ ਮਹੱਲੇ ਤੇ, ਫਿਰ ਪਾਵਾਂਗੇ ਮਹੱਲੇ ਨੂੰ ਚਾਲਾ। ਤੇ ਵਲੋਗ ਨਾਲ ਐਂਡ ਤੱਕ ਜੁੜੇ ਰਹੋ। ਹੁਣ ਚੱਲਨੇ ਆ ਆਪਾਂ ਦੋ ਪੜਾਅ ਤੇ। ਮਿੱਤਰੋ, ਆਪਾਂ ਪਾ ਤੇ ਚਾਲੇ, ਫਿਰ ਤੁਹਾਨੂੰ ਮਿਲਦੇ ਆ ਪੜਾਅ ਤੇ ਆ ਕੇ। ਚੈੱਕ ਕਰ। ਮਿੱਤਰੋ, ਆਪਾਂ ਪਹੁੰਚ ਚੁੱਕੇ ਆ ਆਨੰਦ ਕਾਰਜ ਤੇ, ਹੁਣ ਆਪਾਂ ਜਾਵਾਂਗੇ ਅੰਦਰ ਤੇ ਚੈੱਕ ਕਰੋ। ਆਨੰਦ ਕਾਰਜ ਇੱਥੇ ਜਾਣਾ ਵਾ, ਮੂਰਤ ਕਿਸੇ ਦੇ ਘਰ ਉੱਥੇ ਜਾਣਾ, ਫੇਰ ਜਾਵਾਂਗੇ ਮਹੱਲੇ ਤੇ। ਵਲੋਗ ਨਾਲ ਐਂਡ ਤੱਕ ਜੁੜੇ ਰਹੋ। ਦਰਸ਼ਨ ਕਰੋ ਜੀ ਬਾਬਾ ਜੀ ਦੇ। ਹੁਣ ਤੁਹਾਨੂੰ ਮਿਲਦੇ ਆ ਅੰਦਰ ਜਾ ਕੇ। ਆਪਾਂ ਇੱਥੇ ਬੈਠੇ ਆ, ਦਰਸ਼ਨ ਕਰ ਲਓ। ਇਹ ਆਨੰਦ ਕਾਰਜ ਹੁਣ ਜਾਵਾਂਗੇ, ਉਸ ਤੋਂ ਬਾਅਦ ਘਰ ਦੇ ਮਹੂਰਤ ਤੇ, ਫੇਰ ਜਾਵਾਂਗੇ ਮਹੱਲੇ ਨੂੰ ਚੱਲਦੇ। ਹੁਣ ਤੁਹਾਨੂੰ ਮਿਲਦੇ ਆ ਬਾਅਦ ਚ। ਹੁਣ ਸਾਡਾ ਇੱਥੋਂ ਚਾਲਾ ਵਾ। ਹੁਣ ਤੁਹਾਨੂੰ ਮਿਲਦੇ ਆ ਦੂਜੇ ਪੜਾਅ ਤੇ ਜਾ ਕੇ। ਤੇ ਅੱਜ ਪਹਿਰਾ ਬਹੁਤ ਜੰਗੀ ਲੱਗਾ, ਤਾਂ ਕਰਕੇ ਤਿੰਨ ਪੜਾਅ ਇਕੱਠੇ। ਤਾਂ ਮਿੱਤਰੋ, ਹੁਣ ਪਾਉਣ ਲੱਗੇ ਇੱਥੋਂ ਚਾਲਾ। ਹੁਣ ਤੁਹਾਨੂੰ ਮਿਲਦੇ ਆ ਪੜਾਅ ਤੇ ਜਾ ਕੇ।
ਚੈੱਕ ਕਰੋ। ਹੁਣ ਤੁਹਾਨੂੰ ਅਗਲੇ ਪੜਾਅ ਤੇ ਜਾ ਕੇ ਮਿਲਦੇ ਆ ਫਿਰ। ਮਿੱਤਰੋ, ਇੱਥੇ ਰੱਖਣਾ ਨੀਂਹ ਪੱਥਰ ਤੇ ਆਹ ਪੜਾਅ ਵਾ ਤੇ ਫਿਰ ਤੋਂ ਬਾਅਦ ਜਾਵਾਂਗੇ ਮਹੱਲੇ ਦੇ। ਤੋਂ ਬਾਅਦ ਜਾਵਾਂਗੇ ਮਹੱਲੇ ਦੇ ਨੀਂਹ ਪੱਥਰ ਰੱਖ ਕੇ ਤੇ ਫਿਰ ਪਾਉਂਦੇ ਆ ਚੱਲ ਮਹੱਲੇ ਨੂੰ। ਚੈੱਕ ਕਰੋ, ਨੀਂਹ ਪੱਥਰ ਰੱਖਤਾ, ਹੁਣ ਚੱਲੇ ਆਪਣੇ ਇੱਥੋਂ। ਮਿੱਤਰੋ, ਹੁਣ ਆਪ ਸਿੱਧੇ ਚੱਲੇ ਮਹੱਲੇ ਨੂੰ ਆ। ਨੀਂਹ ਪੱਥਰ ਰੱਖ ਕੇ ਹੁਣ ਸਿੱਧਾ ਚੱਲਾਂ ਮਹੱਲੇ ਨੂੰ। ਹੁਣ ਤੁਹਾਨੂੰ ਮਿਲਦੇ ਆ ਮਹੱਲੇ ਤੇ ਜਾ ਕੇ। ਵਲੋਗ ਨਾਲ ਐਂਡ ਤੱਕ ਜੁੜੇ ਰਹੋ। ਲਓ ਵੀ ਮਿੱਤਰੋ, ਪਹੁੰਚ ਚੁੱਕੇ ਆ ਮਹੱਲੇ ਤੇ। ਚੈੱਕ ਕਰੋ, ਮਹੱਲੇ ਤੇ ਪਹੁੰਚ ਚੁੱਕੇ ਹਾਂ, ਹੁਣ ਜਾਵਾਂਗੇ ਦਰਸ਼ਨ ਮੇਲੇ ਕਰਨ। ਵਲੋਗ ਨਾਲ ਤੱਕ ਜੁੜੇ ਰਹੋ, ਸਾਰਿਆਂ ਨਾਲ ਮਿਲਾਵਾਂਗੇ ਤੁਹਾਨੂੰ। ਚੈੱਕ ਕਰੋ, ਮਿਲਦੇ ਆ ਤੁਹਾਨੂੰ ਹੁਣ। ਦਰਸ਼ਨ ਕਰ ਲਓ ਬਾਬਾ ਜੀ ਦੇ। ਬਿੱਟੂ ਭਾਈ ਵੀ ਆ ਚੁੱਕੇ ਆ। ਚੈੱਕ ਕਰੋ। ਆਈ ਜੱਟ ਭਾਈ, ਕਿੱਦਾਂ?
ਖਾਲਸਾ ਵਾਹਿ ਫਤਿਹ।
ਤੈਨੂੰ ਦੱਸਦਾ ਪੁੱਤ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਅਕਾਲ।
ਆਓ ਮਿੱਤਰੋ, ਦਸਤਾਰਬੰਦੀ ਹੋ ਰਹੀ ਆ, ਚੈੱਕ ਕਰੋ। ਆ ਗਿਆ ਘੜਾ ਕਿ ਨਹੀਂ? ਆ ਗਿਆ।
ਕੀ ਹਾਲ ਬਾਬਾ ਜੀ?
ਮਿੱਤਰੋ, ਆਪਣੇ ਜੱਟ ਭਾਈ ਆ ਵੀ ਵਲੋਗਰ ਆ।
ਵਲੋਗਰ ਜੀ।
ਹੁਣ ਆਪਾਂ ਜਾਵਾਂਗੇ ਇੱਥੇ ਬਾਬਾ ਬਕਾਲੀ ਵਾਲਾ ਪੜਾਅ ਤੇ।
ਇੱਧਰ ਵੇ ਮਾਮਾ 50 ਤੋਲਾ ਪਾਇਆ ਅੱਜ ਭਰਾ ਤੇਰੇ ਨੇ।
ਕਿੰਨੇ ਦੇ ਲਈ?
ਭਰਾ 50 ਤੋਲਾ ਪੂਰਾ ਹੈ।
ਆ ਗਿਆ ਆਪਣਾ ਮਿੱਤੀ ਭਾਈ।
ਓਏ ਹੋਏ ਹੋਏ।
ਓਏ ਅੰਸ਼ੁਮਨ ਕੀ ਜਾਨ। ਚਲੋ ਮਿੱਤਰੋ, ਮਹੱਲੇ ਦੀ ਤਿਆਰੀ ਹੋਣ ਵਾਲੀ ਹੁਣ।
ਬਸ ਮਹੱਲਾ ਨਿਕਲਣੇ ਵਾਲਾ, ਹੁਣ ਤੁਹਾਨੂੰ ਵਿਖਾਉਂਦੇ ਅੱਗੇ ਜਾ ਕੇ।
ਤੇ ਮਹੱਲੇ ਬਾਬਾ ਜੋਗਾ ਸਿੰਘ ਜੀ ਦੇ ਪੜਾਅ ਤੇ। ਹਾਂਜੀ, ਹਾਂ ਜੱਟ ਭਾਈ,
ਹੈਲੋ।
ਜਾਣਾ ਬਾਬਾ ਜੋਗਾ ਸਿੰਘ ਜੀ ਦੇ ਪੜਾਅ ਤੇ।
ਚਲੋ ਸੋ ਸਿੰਘੋ।
ਚਲੋ ਸਿੰਘੋ ਫੌਜੋ, ਕਰੋ ਮਿੱਤਰੋ, ਦਰਸ਼ਨ ਕਰੋ ਸਿੰਘਾਂ ਦੇ। ਆ ਆਪਣਾ ਮਿੱਤੀ। ਮਿੱਤਰੋ, ਇਹਦਾ ਸ਼ਸਤਰ ਗਵਾਚ ਗਿਆ ਜੇ। ਜੇ ਕੇ ਮੇਰੇ ਵੀਰ ਭਰਾ, ਜੇ ਕੇ ਵੀਰ ਭਰਾ ਕੋ ਹੈਗਾ ਤੇ ਇਹਨੂੰ ਦੇ ਦਿਓ ਸ਼ਸਤਰ। ਦੇ ਦੇ ਭਰਾ ਸ਼ਸਤਰ ਨੂੰ ਵੀ ਹੈਗਾ ਤੇ।
ਉਹ ਚੱਲ ਜਾ ਮੇਰੇ ਲਾਗੋਂ।
ਜੇ ਇਹਦਾ ਸ਼ਸਤਰ ਗਵਾਚਾ ਜੇ, ਜੇ ਕੇ ਵੀਰ ਭਰਾ ਕੋ ਹੈਗਾ ਤੇ ਦੇ ਦਿਓ।
ਨਹੀਂ, ਅਸੀਂ ਕੀ ਚੱਕ ਲਿਆ।
ਇੱਕ ਹੋਰ ਜਥੇਬੰਦੀ ਆ ਚੁੱਕੀ ਆ, ਚੈੱਕ ਕਰੋ, ਫੌਜਾਂ ਆ ਚੁੱਕੀਆਂ ਨੇ, ਚੈੱਕ ਕਰੋ ਇੱਧਰ।
ਬਾਣਾ ਤੁਹਾਡਾ ਲਿਆਂਦਾ ਯਾਰ ਮੈਂ ਉੱਥੇ।
ਆ ਬਾਬਾ ਜੀ ਆ ਚੁੱਕੇ ਪ੍ਰਤਾਪਗੜ੍ਹ ਵਾਲੇ। ਇੱਧਰ ਹੁਣ ਚਾਲੇ ਪਾਉਣ ਲੱਗੇ ਆ ਗੁਰਦੁਆਰੇ ਦਰਬਾਰ ਵੱਲ ਨੂੰ ਤੇ ਦਰਸ਼ਨ ਕਰ ਲਿਓ। ਇੱਧਰ ਆਪਣੇ ਗੁਰਸ਼ਰਨ ਭਾਈ।
ਹਾਂ ਪਿੱਛੇ।
ਬਾਬਾ ਚੱਕ ਨਾ ਕਰ, ਨਾ ਕਰ। ਲਓ ਵੀ ਮਿੱਤਰੋ, ਉਹ ਨਾ ਸੁੱਟ ਨਾ ਦੇਈ ਭਰਾ, ਨਾ ਕਰ ਲੈ। ਮਿੱਤਰੋ, ਦਰਸ਼ਨ ਕਰੋ, ਆਪਾਂ ਜਾਣੇ ਆ ਪੜਾਅ ਨੂੰ ਬਾਬਾ ਜੋਗਾ ਸਿੰਘ ਜੀ ਦੇ, ਫਿਰ ਕੱਢਾਂਗੇ ਮਹੱਲਾ। ਮਾਲਾ ਚੜ੍ਹਨ ਦੇ ਬਾਬਾ ਜੀ। ਅੱਜ ਚੱਲੇ ਆ ਬਾਬਾ ਜੋਗਾ ਸਿੰਘ ਜੀ ਦੇ ਦਰਸ਼ਨ ਕਰਨ ਸਾਰੇ ਫੌਜਾਂ ਤੇ ਦਰਸ਼ਨ ਕਰ ਲਿਓ ਜੱਟ ਭਾਈ ਇੱਧਰ। ਚਲੋ ਵੀ।
ਕਰਾ ਕੇ ਨਾ ਸਫਾਈ ਤੈਨੂੰ ਪੁੱਛਿਆ ਯਾਰ ਡੱਲਾ ਲਾੜ ਕੇ ਨਾ ਹਨਾ।
ਲਿਆ ਦੇ ਦੋ ਚੈੱਕ ਕਰੋ।
ਇਧਰੋਂ ਮੋੜ ਹਨਾ, ਇਧਰ ਨਾ ਬਸ।
ਹੁਣ ਚੱਲੇ ਆ ਪੜਾਅ ਤੇ ਵਾਪਸ, ਫਿਰ ਜਦੋਂ ਨਿਕਲੂਗਾ ਮਹੱਲਾ ਤੁਹਾਨੂੰ ਕਰਾਵਾਂਗੇ ਦਰਸ਼ਨ ਮੇਲੇ ਮਹੱਲੇ ਦੇ ਵੀ। ਵਲੋਗ ਨਾਲ ਬਣੇ ਰਹੋ ਐਂਡ ਤੱਕ, ਸਕਿਪ ਨਾ ਕਰਿਓ ਵਲੋਗ।
ਝੂਠੀ ਮਾਇਆ ਵਾਸਤੇ ਤੁਸਾਂ ਲੱਫੜ ਮਾਰੇ, ਓ ਵੇਖ ਕਿਸ ਤਰ੍ਹਾਂ ਸੈਮੀਆਂ।
ਦਰਸ਼ਨ ਕਰੋ ਸ਼ਸਤਰਾਂ ਦੇ। ਮਿੱਤਰੋ, ਪੜਾਅ ਤੇ ਆਏ ਆ। ਬਿੱਟੂ ਜੀ ਕੁਝ ਕਹਿਣਾ ਚਾਹੋਗੇ? ਇੱਧਰ ਵੇਖ।
ਕਹਿਣਾ ਕੀ ਆ, ਮੀਤੀ ਨੂੰ ਕਰੋ ਗੋਪ ਗੋਪ।
ਕਰੀ ਓਏ, ਕਰੀ ਹੁਣ, ਛੇਤੀ ਕਰੀ, ਛੇਤੀ ਕਰੀ ਹੁਣ। ਔਨ ਕਰ, ਔਨ ਕਰ ਦਿੰਨਾ ਵਾ ਓਏ। ਚੈੱਕ ਕਰੋ ਇੱਧਰ ਆਪਣੇ ਗੁਰਸ਼ਰਨ, ਜੋ ਕਿ ਜੱਟ ਕਹਿੰਦੇ ਨੇ ਜੱਟ। ਉਹ ਕਰ ਦਿੰਨਾ। ਇੱਧਰ ਆਪਾਂ ਆ ਗਏ ਆ ਫੇਰ ਵਾਪਸ ਪੜਾਅ ਤੇ। ਹੁਣ ਤੁਹਾਨੂੰ ਮਿਲਾਂਗੇ ਜਦੋਂ ਮਹੱਲਾ ਨਿਕਲੂਗਾ। ਚੈੱਕ ਕਰੋ ਤੇ ਪੈਸੇ ਹੈਗੇ ਨੀ?
ਹਾਂ, ਆ ਗਏ 2 ਮਿੰਟ ਤੋਂ ਉੱਥੇ ਖਲੋ।
ਪੈਸੇ 2 ਮਿੰਟ ਚ
ਕੋਈ ਕੰਮ ਜ਼ਰੂਰੀ ਹੁੰਦਾ ਵਾ। ਉਹ ਭੈਣ ਦੀ ਲਾਣਾ ਚੋਰ ਦੇ ਅੱਗੇ ਟੱਕਰ।
ਖਾਣਾ ਹੀ ਕਿੱਥੇ? ਉਹ ਆ ਵੀ ਆਪਣੇ ਲਈ ਸਾਰਾ ਖਾ ਗਿਆ ਜੀ।
20 ਰੁਪਏ ਲੈ ਲੈ।
ਹਾਂ, ਬਾਕੀ ਸਾਰੇ ਖਾਣੇ ਹੁਣ ਕਹਿੰਦੇ ਨਾ। ਆਹ ਵੇਖੋ ਤੇ ਹੁਣ ਤੁਹਾਨੂੰ ਮਿਲਦੇ ਆ ਜਦੋਂ ਮਹੱਲਾ ਨਿਕਲੂਗਾ।
ਚੱਲ ਪਰੇ। ਉਹ ਜਾ ਮਿੱਤਰ।
ਚੈੱਕ ਕਰੋ, ਹੁਣ ਤੁਹਾਨੂੰ ਮਿਲਦੇ ਆ ਜਦੋਂ ਮਹੱਲਾ ਨਿਕਲੂਗਾ, ਹੁਣ ਤੁਹਾਨੂੰ ਫੇਰ ਮਿਲਦੇ ਆ। ਓਏ ਹਿੱਲ ਗਿਆ ਈ ਮਿੱਤੀਏ ਕਰਨਿਆ ਵਾ।
ਮਿੱਟੀ ਘੋੜਾ।
ਓਏ ਬਾਰੀ ਬਿੱਟੂ ਇਹ ਕਿੱਦਾਂ ਕਰਦਾ ਈ। ਕਰੀ ਮਿੱਤੀਏ, ਕਰੀ ਫੇਰ ਕਰੀ।
ਉਹ ਸਾਲੇ ਜਲਦੀ ਇਹ ਕੋ।
ਮਿੱਟੀ ਕਰਦੇ ਰੇ ਕਰੇ।
ਤੂੰ ਨਾ ਬਣਾ ਐਵੇਂ।
ਮਿੱਟੀ ਪਾੜ।
ਪੌੜ ਮਾਰਿਆ ਘੋੜੇ ਨੇ, ਘੋੜੇ ਨੇ ਪੌੜ ਮਾਰਿਆ। ਉਹ ਮਿੱਟੀ ਕਰੀ ਕਰੀ ਇੱਕ ਕਰੀ।
ਘੋੜੇ ਦਾ ਹੱਥ ਮਾਰੀਏ, ਹੱਥ ਮਾਰੀਏ ਗੱਲਾਂ। ਉਧਰ ਹੱਥ ਲਾ ਆਇਆ ਸੀਨ ਵਿੱਚ ਆਇਆ।
ਨਹੀਂ ਨਹੀਂ, ਠੀਕ ਆ।
ਪ੍ਰਭਾਤ ਫੇਰੀ ਵਾਲੇ ਆਪਾਂ ਲਗਾ ਗੀਤ ਆਨੰਦ ਕਰ ਦਿੰਦੇ ਆ, ਪ੍ਰਭਾਤ ਫੇਰੀ ਬਾਹਰ ਜਾਂਦੇ।
ਮਹੱਲੇ ਦੀ ਤਿਆਰੀ ਹੋ ਚੁੱਕੀ ਆ, ਹੁਣ ਨਿਕਲੂਗਾ ਮਹੱਲਾ। ਚੈੱਕ ਕਰੋ, ਘੋੜੇ ਹੋ ਗਏ ਤਿਆਰ ਬਰ ਤਿਆਰ। ਮਿੱਤਰ ਆਪਾਂ ਘੋੜੇ ਚੜੇ ਆ। ਓਏ ਉਹ ਜੱਟ ਆ ਫੜ ਲਾ, ਵਲੋਗ ਬਣਾਈ ਜਾ।
5 ਘੰਟੇ ਤੋਂ ਮੈਂ ਵੈਸੇ ਵੀ ਚੱਲ ਮੈਂ ਉਹ ਤੇ ਮੋੜ ਲੈਣ ਛੱਡੀ, ਚੱਲ ਕਰੀਏ।
5-10 ਮਿੰਟ।
ਚੱਲ ਵਲੋਗ ਚਾਲੂ ਕਰ। ਬੜਾ ਜੀ ਕਰਦੇ ਯਾਰ ਘੋੜੇ ਨੂੰ।
ਮਿੱਤਰੋ ਬਾਬਾ ਜੀ ਘੋੜੇ ਤੇ ਚੜ ਗਏ ਆ, ਹੁਣ ਨਿਕਲੂਗਾ ਮਹੱਲਾ ਤੇ ਵਲੋਗ ਹੁਣ ਸ਼ੂਟ ਹੋਊਗਾ ਪੂਰਾ।
ਵਲੋਗ ਸ਼ੂਟ ਕਰੋ ਵਲੋਗ।
ਚੈੱਕ ਕਰੋ, ਬਾਬਾ ਜੀ ਘੋੜੇ ਤੇ ਚੜੇ ਆ, ਹੁਣ ਨਿਕਲੂਗਾ ਮਹੱਲਾ, ਸਟਾਰਟ ਹੋ ਗਿਆ।
ਅਰੇ ਮਾਰੇ।
ਚੈੱਕ ਕਰੋ ਮਹੱਲਾ ਨਿਕਲੂਗਾ। ਚੈੱਕ ਕਰੋ ਮਹੱਲਾ। ਸਤਿ ਸ੍ਰੀ ਅਕਾਲ,
ਜਗਾਰਾ ਬੁਲਾਵੇ ਨੇ ਆਲੋ ਜੇ ਪ੍ਰਾਤਨ ਬੁੱਢੇ ਦਾ ਨੂੰ ਭਾਵੇ।
ਸਤਿ ਸ੍ਰੀ ਅਕਾਲ। ਗੱਜ ਕੇ ਗਾਰਾ ਜਾਵੇ, ਨਿਹਾਲ ਹੋ ਜਾਵੇ, ਝੂਲਦੇ ਨਿਸ਼ਾਨਾਂ ਨੂੰ ਭਾਵੇ। ਸਤਿ
ਲਾ ਪਰ ਮਾਮਾ ਉੱਡ ਜਾਣਾ ਸਿਰਹਾਣਿਓ।
ਚਲਾ ਗਾਂਹ ਚੱਲੀਏ।
ਵਲੌਗ ਬਣਾ ਇੱਕ ਵਧੀਆ ਜਿਹਾ।
ਮਹੱਲਾ ਨਿਕਲਦੇ ਆ, ਚੈੱਕ ਕਰੋ ਘੋੜਿਆਂ ਦੇ ਦਰਸ਼ਨ ਆਪਾਂ। ਆ ਬਾਬਾ ਜੀ, ਦਰਸ਼ਨ ਕਰ ਲਓ, ਚੈੱਕ ਕਰੋ। ਮਿੱਤਰੋ, ਪੂਰਾ ਜੰਗੀ ਮਹੱਲਾ ਆ।
ਆਹੋ ਆਹੋ, ਵਧੀਆ ਇਹਨੂੰ ਖਾਲੀ ਥਾਂ ਤੇ।
ਗੱਤਕੇ ਦਾ ਅਖਾੜਾ ਲੱਗਾ। ਲਓ ਵੀ ਹੁਣ ਮਹੱਲੇ ਦੀ ਹੋ ਗਈ ਸਮਾਪਤੀ। ਹੋ ਗਈ ਸਮਾਪਤੀ, ਹੁਣ ਆਪਾਂ ਆਵਾਂਗੇ ਚਾਲਾ ਘਰ ਨੂੰ।
ਮਾਮਾ ਛੱਡ ਉਧਰ ਮਸਟੈਂਗ ਵਿਖਾ। ਕਿਆ ਮਸਟੈਂਗ ਆ ਗਈ ਜੇ ਬਟਾਲੇ ਜੇ, ਵਾਹ ਖਾਲਸਾ ਫਤਿਹ।
ਚੈੱਕ ਕਰ। ਮਸਟੈਂਗ
ਆ ਲਾਲ।
ਚੈੱਕ ਕਰ। ਹੁਣ ਤੁਹਾਨੂੰ ਮਿਲਦੇ ਘਰ ਆ ਕੇ। ਹੁਣ ਹੋ ਗਈ ਮਹੱਲੇ ਦੀ ਸਮਾਪਤੀ, ਹੁਣ ਪਾਵਾਂਗੇ ਚਾਲਾ ਘਰ ਨੂੰ।
ਇੱਧਰ ਆ।
ਅਕਾਲ।
ਉਹ ਵੀ ਮਹੱਲੇ ਦੀ ਸਮਾਪਤੀ ਹੋ ਗਈ ਆ।
ਅਕਾਲ।
ਲਬਾ ਲਬਾ ਨਾ ਸਾਜੋ ਨਾ ਬਾਜੋ ਨਾ ਫੌਜੋ ਨਾ ਫਟ ਖੁਦਾਵੰਤ ਬਖਸ਼ਿੰਦਾ ਹੈ ਐਸੋ ਹੈ ਅਰਸ਼ ਜਗਾਰਾ ਜਾਵੇ ਨਿਹਾਲ ਜਾਵੇ ਫਤਿਹ ਪਾਵੇ।
ਗੁੱਟੀ ਦੇ ਫੇਰਨ ਲੱਗੇ ਆ। ਸਤਿ ਸ੍ਰੀ ਅਕਾਲ। ਚੰਗਾ, ਚੱਲ ਚੰਗਾ ਫਿਰ।
ਚੱਲੇ ਨੇ।
Okay brother.
Okay,
ਮਿਲਦੇ ਫਿਰ।
ਚੱਲ ਚੰਗਾ।
ਖੋਪ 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 ਖੋਪ।
ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਘਰ। ਅੱਜ ਦਾ ਵਲੋਗ ਇੱਥੇ ਕਰਦੇ ਐਂਡ। ਤੁਸੀਂ ਲਗਭਗ ਵਲੋਗ ਸਾਰਾ ਵੇਖ ਹੀ ਲਿਆ ਵਾ ਮਹੱਲੇ ਦਾ, ਤੇ ਅੱਜ ਦਾ ਵਲੋਗ ਇੱਥੇ ਕਰਦੇ ਹਾਂ ਸਮਾਪਤ। ਹੁਣ ਤੁਹਾਨੂੰ ਮਿਲਦੇ ਆ ਨੈਕਸਟ ਵੀਡੀਓ ਨਾਲ, ਤੇ ਵਲੋਗ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਹੁਣ ਤੁਹਾਨੂੰ ਮਿਲਦੇ ਨੈਕਸਟ ਵੀਡੀਓ ਨਾਲ। ਟੇਕ ਕੇਅਰ, ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।